ਤੁਹਾਡੇ ਕਰਕੇ ਬਹੁਤ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਬਲਦੀ ਹੈ। ਤੁਸੀਂ ਪਹਿਲਾਂ ਵੀ ਪੋਲੀਟੀਕਲ ਪਾਰਟੀਆਂ ਕੋਲੇ ਜਦੋਂ ਇਲੈਕਸ਼ਨਾਂ ਹੁੰਦੀਆਂ ਨੇ, ਵਪਾਰੀ ਜਾਂਦਾ ਹੈ, ਹਾਲਾਂਕਿ ਉਹਦਾ ਕੋਈ ਰਾਜਨੀਤੀ ਨਾਲ ਲੈਣਾ ਦੇਣਾ ਨਹੀਂ ਹੁੰਦਾ। ਵਪਾਰੀ ਜਾਂਦਾ ਲਾਲ ਰੰਗ ਦੀਆਂ ਥੈਲੀਆਂ ਲੈ ਕੇ, ਆਹ ਪਾਰਟੀ ਨੂੰ ਵੀ ਫੜਾ ਦਿੰਦਾ ਥੈਲੀ ਭਰੀ ਹੋਈ ਨੋਟਾਂ ਦੀ, ਉਹ ਦੂਜੀ ਪਾਰਟੀ ਨੂੰ ਵੀ ਫੜਾ ਦਿੰਦਾ ਜਿਹੜੀ ਵਿਰੋਧੀ ਪਾਰਟੀ ਹੁੰਦੀ ਹੈ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਦੋਨਾਂ ਪਾਰਟੀਆਂ ਦੇ ਮੈਨੀਫੈਸਟੋ ਨੂੰ ਪਸੰਦ ਕਰਦਾ ਹੈ ਜਾਂ ਉਹਦੀਆਂ ਨੀਤੀਆਂ ਪਸੰਦ ਨੇ। ਉਹ ਐਂ ਕਹਿਣ ਜਾਂਦਾ ਹੁੰਦਾ, ਆਹ ਰੱਖ ਲਓ ਭਾਈ, ਜੇ ਤੁਸੀਂ ਆ ਗਏ ਤਾਂ ਸਾਨੂੰ ਤੰਗ ਨਾ ਕਰਿਓ। ਦੂਜੇ ਨੂੰ ਵੀ ਕਹਿੰਦੇ ਜੇ ਭਾਈ ਤੂੰ ਆ ਗਿਆ ਤੂੰ ਨਾ ਤੰਗ ਕਰੀ ਬਸ। ਇਹ ਸਰਕਾਰਾਂ ਤੰਗ ਕਰਨ ਵਾਸਤੇ ਬਣਦੀਆਂ। ਮੈਂ ਹੈਰਾਨ ਹਾਂ ਇਸ ਗੱਲ ਤੋਂ। ਮੇਰੇ ਕੋਲ ਇੱਕ ਇੰਡਸਟਰੀਲਿਸਟ ਆ ਗਿਆ ਪੂਨਾ ਤੋਂ, ਕਹਿੰਦਾ ਜੀ मैं फैक्ट्री लगानी चाहता हूँ, बड़ी फैक्ट्री लगाऊंगा, मैं एक बार पहले भी ट्राई किया था लेकिन बात बनी नहीं, मुझे सरकार का सहयोग चाहिए। मैंने कहा बिल्कुल मिलेगा। कहते जी इतने यूनिट लगाऊंगा, इतने मैं एम्प्लॉयमेंट जनरेशन हो जाएगी, मुझे सरकार का सहयोग चाहिए। मैं कहा जी बिल्कुल मिलेगा। फिर कहना बस यही हो जाए आज श्योरिटी कि सरकार का सहयोग मिल जाए तो। मैंने कहा बिल्कुल मिलेगा। बस फिर तो क्या बात है जी, अगर सरकार का सहयोग ही मिल गया। मैंने कहा यार सरकार के सहयोग ਤੇ ਬਹੁਤ ਜ਼ੋਰ ਦੇ ਰਿਹਾ ਹੈ ਵੀ। ਮੈਂ ਕਿਹਾ ਕਹਿੰਦਾ ਹੋਊਗਾ ਮੇਰੀ ਬਿਜਲੀ ਘੱਟ, ਟੈਰਿਫ ਘੱਟ ਕਰ ਦੋ ਜਾਂ ਸੀਐਲਯੂ ਫਲਾਣਾ ਢਿਮਕਾ। ਮੈਂ ਕਿਹਾ ਜੀ किस किस्म के सहयोग की बात कर रहे हैं आप? कहता जी भाई तंग मत करना बस। ਮੈਂ ਕਿਹਾ ਯਾਰ ਹੱਦ ਹੈ ਕਿ ਵਪਾਰੀਆਂ ਦੇ ਮਨ 'ਚ ਇਹ ਹੈ ਕਿ ਸਰਕਾਰਾਂ ਤੰਗ ਕਰਨ ਵਾਸਤੇ ਬਣਦੀਆਂ ਔਰ ਕਰਦੀਆਂ ਵੀ ਤੰਗ। ਸੋ ਅਸੀਂ ਇੱਕ ਤਰੀਕਾ ਕੱਢਿਆ, Colour coding of stamp papers. ਬਹੁਤ ਸਾਰਿਆਂ ਨੂੰ ਪਤਾ ਹੋਣਾ, ਬਹੁਤ ਸਾਰਿਆਂ ਨੂੰ ਨਹੀਂ ਪਤਾ ਹੋਣਾ, ਮੈਂ ਦੱਸ ਦਿੰਦਾ। ਵਪਾਰੀ ਨੇ ਜ਼ਮੀਨ ਲਈ ਚਾ ਪੰਜਾਹ ਕਿੱਲੇ, ਚਲੋ ਜੀ ਚਾਰ ਕਰੋੜ ਨੂੰ ਕਿੱਲਾ ਮਿਲਿਆ ਉਹਨੂੰ, ਦੋ ਸੌ ਕਰੋੜ ਲਾਤਾ। ਜਿਉਂ ਲੱਗਿਆ ਦਫ਼ਤਰੀ ਚੱਕਰਾਂ 'ਚ ਸੀਐਲਯੂ ਨਹੀਂ ਮਿਲ ਰਿਹਾ ਜੀ, ਛੇ ਮਹੀਨੇ ਲੱਗ ਗਏ। ਸੀਐਲਯੂ ਮਿਲਿਆ, ਕਹਿੰਦੇ ਫਾਇਰ ਵਾਲੇ ਕਹਿੰਦੇ ਇੱਧਰ ਆ ਜਾ ਹੁਣ। ਫਾਇਰ ਵਾਲਿਆਂ ਦੇ ਚੱਕਰਾਂ 'ਚ ਪੈ ਗਿਆ ਜੀ। ਫਾਇਰ ਵਾਲਾ ਕਲੀਅਰ ਕਰਾਇਆ ਤਿੰਨ ਮਹੀਨਿਆਂ 'ਚ। ਪੋਲੂਸ਼ਨ ਵਾਲੇ ਕਹਿੰਦੇ ਇੱਧਰ ਕਿੱਧਰ ਜਾਣਾ, ਇੱਧਰ ਆ ਜਾ। ਕਰਦੇ ਕਰਾਉਂਦੇ ਡੇਢ ਦੋ ਸਾਲ ਤਾਂ ਜੀ ਦੋ ਸੌ ਕਰੋੜ ਰੁਪਏ ਹੀ ਖੜਾ ਹੈ, ਉਹਦਾ ਸਟੱਕ ਹੋਇਆ ਪਿਆ, ਕਿੰਨਾ ਵਿਆਜ ਉਹਦਾ ਬਣ ਗਿਆ। ਅਖੀਰ ਤੇ ਉਹ ਕਹਿੰਦਾ ਯਾਰ ਜ਼ਮੀਨ ਹੀ ਵੇਚ ਦੇਣਾ, ਛੱਡੋ ਪਰੇ ਯਾਰ ਇਹਨਾਂ ਚੱਕਰਾਂ 'ਚ। ਅਸੀਂ ਉਹਦਾ ਇੱਕ ਪਰਮਾਨੈਂਟ ਤੇ ਬਹੁਤ ਹੀ ਕਮਾਲ ਦਾ ਹੱਲ ਕੀਤਾ। ਇਸ ਗੱਲ ਵਾਸਤੇ ਤੁਸੀਂ ਸਰਕਾਰ ਨੂੰ ਧੰਨਵਾਦ ਵੀ ਕਰੋਗੇ ਤੇ ਕਹੋਗੇ ਹਾਂ ਯਾਰ ਗੱਲ ਤਾਂ ਪੱਕੀ ਹੈ, ਇਹ ਚੀਜ਼ ਨਹੀਂ ਸੋਚੀ ਸੀ। ਕਿਉਂਕਿ ਪਹਿਲਾਂ ਵੀ ਕਲਾਕਾਰੀ 'ਚ ਜਦੋਂ ਮੈਂ ਮੇਰੇ ਸੀਡੀਆਂ ਕੈਸਟਾਂ ਆਉਂਦੀਆਂ ਸੀ, ਉਹ 'ਚ ਵੀ ਕੁਲਫੀ ਮੈਂ ਗਰਮ ਕਰਦਾ ਸੀ ਠੰਡੀ ਨਾਲੋਂ, ਉਹ 'ਚ ਮਿਰਚਾਂ ਨੂੰ ਮੈਂ ਮਿੱਠੀਆਂ ਕਰਦਾ ਸੀ ਕੌੜੀਆਂ ਨਾਲੋਂ। ਕੁਛ ਨਾ ਕੁਛ ਤਾਂ ਅਲੱਗ ਸੋਚੋ ਦੁਨੀਆ ਨਾਲੋਂ, ਫੇਰ ਹੀ ਕੁਛ ਬਣੂਗਾ। ਜੇ ਤੁਸੀਂ ਅਲੱਗ ਨਹੀਂ ਸੋਚੋਗੇ ਫਿਰ ਤਾਂ ਵਿੱਚ ਹੀ ਰਲ ਜਾਓਗੇ। ਆਹ ਸੜਕ ਜਾਂਦੀ ਹੈ, ਹਾਈਵੇ ਹੈ, ਹਜ਼ਾਰਾਂ ਗੱਡੀਆਂ ਲੰਘਦੀਆਂ ਨੇ, ਕਿਸੇ ਗੱਡੀ ਦੀ ਲੀਹ ਹੈਗੀ? ਕਿਸੇ ਗੱਡੀ ਦੇ ਟਾਇਰਾਂ ਦੀ ਲੀਹ ਹੈਗੀ?
ਇੱਕ ਦੀ ਹੈ, ਜਿਹੜਾ ਪੈਂਚਰ ਲੰਘਦਾ ਉਹ ਜਾਂਦਾ, ਉਹਨੂੰ ਆਪਾਂ ਵੀ ਦੇਖਦੇ ਹਾਂ ਤਾਂ ਕੋਈ ਦੋ ਕਿਲੋਮੀਟਰ ਪੈਂਚਰ ਹੀ ਲੈਂਗੇ ਬਾਈ, ਕੁਛ ਤਾਂ ਨਵਾਂ ਕੀਤਾ ਉਹਨੇ, ਭਾਵੇਂ ਬਿਨਾਂ ਹਵਾ ਤੋਂ ਹੀ ਕੀਤਾ ਹੈ, ਉਹਦੀ ਪਛਾਣ ਤਾਂ ਬਣੀ ਨਾ ਫਿਰ ਕੁਛ। ਸੋ ਅਸੀਂ ਕੱਢਿਆ ਸਟੈਂਪ ਪੇਪਰ ਦੀ ਕਲਰ ਕੋਡਿੰਗ। ਵਪਾਰੀ ਨੂੰ ਜ਼ਮੀਨ ਖਰੀਦਣ ਦੀ ਲੋੜ ਨਹੀਂ, ਆਇਡੈਂਟੀਫਾਈ ਕਰ ਲਓ। ਤਲਵਾੜੇ ਦੇ ਨੇੜੇ ਉਹਨੇ ਜ਼ਮੀਨ ਆਇਡੈਂਟੀਫਾਈ ਕਰ ਲਈ ਪੈਂਤੀ ਕਿੱਲੇ। ਅਸੀਂ ਕਿਹਾ ਹਜੇ ਰਜਿਸਟਰੀ ਨਾ ਕਰਾਈ, ਸਾਨੂੰ ਤੂੰ ਇਸ ਜ਼ਮੀਨ ਦਾ ਖਸਰਾ ਨੰਬਰ ਜਿਹੜਾ ਖੇਵਟ ਖਤੌਨੀ ਦੱਸ, ਜਾਂ ਤਾਂ ਪੋਰਟਲ ਤੇ ਪਾ ਦੇ ਇਨਵੈਸਟ ਪੰਜਾਬ ਦੇ ਤੇ, ਜਾਂ ਉੱਥੇ ਆ ਜਾ। ਤਾਂ ਸਾਡਾ ਸੀਐਲਯੂ ਵਾਲਾ ਡਿਪਾਰਟਮੈਂਟ ਜਾਊਗਾ ਉੱਥੇ, ਉਹ ਜਾ ਕੇ ਦੱਸੂਗਾ ਕਿ ਸਾਨੂੰ ਕਿ ਜੀ ਸਾਨੂੰ ਕੋਈ ਪ੍ਰੋਬਲਮ ਨਹੀਂ। ਫਾਇਰ ਵਾਲੇ ਜਾਣਗੇ ਜੀ, ਪੋਲੂਸ਼ਨ ਵਾਲੇ ਜਾਣਗੇ ਜੀ, ਜਿੰਨੇ ਵੀ ਇੰਡਸਟਰੀ ਨੂੰ ਐਨਓਸੀ ਚਾਹੀਦੀਆਂ ਹੁੰਦੀਆਂ ਜਿਹੜੀਆਂ, ਉਹ ਸਾਰੇ ਡਿਪਾਰਟਮੈਂਟ ਉੱਥੇ ਜਾਣਗੇ। It will take fifteen days, ਪੰਦਰਾਂ ਦਿਨ ਲੱਗਣਗੇ ਜੀ। ਪੰਦਰਾਂ ਦਿਨਾਂ ਬਾਅਦ ਸੋਲ੍ਹਵੇਂ ਦਿਨ ਅਸੀਂ ਤੁਹਾਨੂੰ ਬੁਲਾਵਾਂਗੇ ਕਿ ਜਿਹੜਾ ਜ਼ਮੀਨ ਦਾ ਮਾਲਕ ਹੈ ਉਹਨੂੰ ਨਾਲ ਲੈ ਆ, ਰਜਿਸਟਰੀ ਕਰਾਉਣੀ ਹੈ। ਰਜਿਸਟਰੀ ਵਾਸਤੇ ਵੀ ਤੁਹਾਨੂੰ ਕਚਹਿਰੀ 'ਚ ਜਾਣਾ ਹੀ ਪੈਣਾ। ਇਨਵੈਸਟ ਪੰਜਾਬ ਦੇ ਆਫਿਸ ਦੇ ਵਿੱਚ ਏਸੀ ਦੇ ਵਿੱਚ ਇੱਕ ਤਹਿਸੀਲਦਾਰ ਬੈਠਾ ਹੈ, ਰਜਿਸਟਰੀ ਕਰਾ ਲਓ। ਪਰ ਰਜਿਸਟਰੀ ਕਰਾਉਣ ਵੇਲੇ ਰਜਿਸਟਰੀ ਕਰਾਉਣ ਵੇਲੇ ਤੁਹਾਨੂੰ ਹਰੇ ਰੰਗ ਦਾ ਸਟੈਂਪ ਪੇਪਰ ਖਰੀਦਣਾ ਪਊਗਾ, ਹਰੇ ਰੰਗ ਦਾ ਸਟਾਂਪ ਪੇਪਰ ਖਰੀਦਣਾ ਪਊਗਾ। ਉਹ ਥੋੜਾ ਜਿਹਾ ਮਹਿੰਗਾ ਹੋਊਗਾ ਕਿਉਂਕਿ ਸੀਐਲਯੂ ਦੇ ਪੈਸੇ ਵੀ ਉਹਦੇ ਵਿੱਚ ਹੀ ਨੇ, ਫਾਇਰ ਦੇ ਪੈਸੇ ਵੀ ਉਹਦੇ ਵਿੱਚ ਹੀ ਨੇ, ਪੋਲੂਸ਼ਨ ਵਾਲਿਆਂ ਦੇ ਪੈਸੇ ਵੀ ਉਹਨਾਂ ਦੇ ਵਿੱਚ ਹੀ ਨੇ, ਸਾਰੀਆਂ ਐਨਓਸੀਆਂ ਦੇ ਪੈਸੇ ਉਹ ਚ ਜੋੜੇ ਹੋਏ ਨੇ। ਤੁਹਾਡੀ ਰਜਿਸਟਰੀ ਹੋ ਗਈ ਸੋਲ੍ਹਵੇਂ ਦਿਨ, ਸਤਾਰ੍ਹਵੇਂ ਦਿਨ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਜਾਂ ਭੂਮੀ ਪੂਜਨ ਕਰਕੇ ਹਵਨ ਕਰਕੇ ਆਪਣੀ ਫੈਕਟਰੀ ਦੀ ਪਹਿਲੀ ਇੱਟ ਲਾਉਣੀ ਸ਼ੁਰੂ ਕਰ ਦਿਓ ਸਤਾਰ੍ਹਵੇਂ ਦਿਨ। ਤੁਹਾਡੇ ਕੋਲੇ ਕੋਈ ਛੇ ਮਹੀਨਿਆਂ ਬਾਅਦ, ਕੋਈ ਡੇਢ ਸਾਲ ਬਾਅਦ ਕੋਈ ਬਾਬੂ ਆਇਆ ਚੈੱਕ ਕਰਨ ਫੈਕਟਰੀ, ਕਾਗਜ਼ ਦਿਖਾਓ, ਤੁਸੀਂ ਦਿਖਾਉਣਾ ਕੱਲਾ ਹਰੇ ਰੰਗ ਦਾ ਸਟਾਂਪ ਪੇਪਰ। ਹਰੇ ਰੰਗ ਦਾ ਸਟਾਂਪ ਪੇਪਰ ਦਾ ਮਤਲਬ ਹੈ ਸਾਰਾ ਕੁਝ ਕਲੀਅਰ ਹੈ, ਗ੍ਰੀਨ ਹੈ ਸਾਰਾ ਕੁਝ, ਕੋਈ ਕੁਝ ਨਹੀਂ ਕਹਿ ਸਕਦਾ। ਇਸੇ ਤਰ੍ਹਾਂ ਹਾਊਸਿੰਗ ਵਾਸਤੇ ਰੈੱਡ ਕਰਤਾ, ਕਲੋਨੀ ਕੱਟਣੀ ਹੈ ਸਾਨੂੰ ਦਿਖਾ ਦਿਓ ਜੀ, ਸਾਡਾ ਬਿਜਲੀ ਬੋਰਡ ਜਾਊਗਾ, ਸੀਵਰੇਜ ਬੋਰਡ ਜਾਊਗਾ, ਸੀਐਲਯੂ ਸਾਰੇ ਜਾਣਗੇ, ਇੰਡਸਟਰੀਅਲ ਜਾਣਗੇ, ਲੋਕਲ ਬਾਡੀਜ਼ ਵਾਲੇ ਜਾਣਗੇ, ਪੰਦਰਾਂ ਦਿਨਾਂ ਚ ਲਿਆ ਕੇ ਦੱਸ ਦੇਣਗੇ, ਬੰਦਾ ਬੁਲਾ ਲਓ, ਲਾਲ ਰੰਗ ਦਾ ਖਰੀਦੋ।